ਭਾਰਤੀ ਸੱਭਿਆਚਾਰ ਦੇ ਵਿੱਚ ਦਰਬਾਰੀ ਨਰਤਕੀਆਂ ਦੁਆਰਾ ਪਹਿਨੇ ਜਾਣ ਵਾਲੇ ਗਹਿਣਿਆਂ ਬਾਰੇ ਬਹੁਤ ਹੀ ਵਿਆਖਿਆਤਮਕ ਕਹਾਣੀਆਂ ਹਨ। ਅਜਿਹੇ ਗੁੰਝਲਦਾਰ ਗਹਿਣੇ, ਜਦੋਂ ਉਹਨਾਂ ਕੋਲ ਆਉਣ ਵਾਲੇ ਆਦਮੀ ਇਹਨਾਂ ਗਹਿਣਿਆਂ ਨੂੰ ਉਤਾਰਨਾ ਚਾਹੁੰਦੇ ਸਨ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਸੀ ਕਿ ਇਹਨਾਂ ਨੂੰ ਕਿਵੇਂ ਉਤਾਰਿਆ ਜਾਵੇ, ਕਿਉਂਕਿ ਇਹ ਜੰਜੀਰਾਂ ਦਾ ਇੱਕ ਬਹੁਤ ਹੀ ਗੁੰਝਲਦਾਰ ਜਾਲ ਹੁੰਦਾ ਸੀ। ਇਸ ਲਈ ਆਮ ਤੌਰ ਤੇ ਉਹ ਨਰਤਕਾ ਉਸ ਨੂੰ ਹੋਰ ਸ਼ਰਾਬ ਪੀਣ ਲਈ ਉਤਸ਼ਾਹਿਤ ਕਰਦੀ ਸੀ ਤਾਂ ਜੋ ਉਹ ਸੌਂ ਜਾਵੇ ਅਤੇ ਉਸ ਨੂੰ ਹੋਰ ਗਹਿਣੇ ਦੇ ਕੇ ਚਲਾ ਜਾਵੇ। ਪਰ ਜਦੋਂ ਖੁਦ ਉਹ ਆਪਣੇ ਗਹਿਣਿਆਂ ਨੂੰ ਉਤਾਰਨਾ ਚਾਹੁੰਦੀ ਹੈ ਤਾਂ ਬਸ ਸਿਰਫ ਇੱਕ ਪਿੰਨ ਹੁੰਦੀ ਹੈ ਜੋ ਆਮ ਤੌਰ ਤੇ ਉੱਥੇ ਸਥਿਤ ਹੁੰਦੀ ਹੈ ਜਿੱਥੇ ਆਪਣਾ ਅਨਾਹਤ ਚੱਕਰ ਹੁੰਦਾ ਹੈ। ਜੇ ਬਸ ਉਹ ਇਸ ਇੱਕ ਪਿੰਨ ਨੂੰ ਖਿੱਚ ਦੇਵੇ ਤਾਂ ਉਸ ਦੇ ਸਾਰੇ ਗਹਿਣੇ ਆਪਣੇ ਆਪ ਥੱਲੇ ਡਿੱਗ ਪੈਂਦੇ ਹਨ। Karm ਵੀ ਇਸੇ ਤਰ੍ਹਾਂ ਹੈ। ਕਾਰਮਿਕ ਢਾਂਚਾ ਇੱਕ ਬਹੁਤ ਹੀ ਗੁੰਝਲਦਾਰ ਉਲਝਣ ਹੈ। ਬੁਨਿਆਦੀ ਕਾਰਨ ਕਿ ਅਧਿਆਤਮਿਕ ਵਿਕਾਸ ਲਈ Guru ਤੇ ਨਿਰਭਰ ਹੋਣ ਦਾ ਸੱਭਿਆਚਾਰ ਜਾਂ ਪਰੰਪਰਾ ਕਿਉਂ ਹੈ, ਉਹ ਸਿਰਫ ਇਸੇ ਕਰਕੇ ਹੈ ਕਿ ਤੁਸੀਂ ਚਾਹੁੰਦੇ ਹੋ ਜੋ ਸਮਾਂ ਠੀਕ ਹੋਵੇ ਤਾਂ Guru ਬਸ ਪਲੱਗ ਖਿੱਚ ਦਵੇ। ਇਸ ਨੂੰ ਹੁਨਰਮੰਦੀ ਨਾਲ ਖਤਮ ਕਰਨਾ ਕਿ Karm ਦਾ ਪਹਿਲੂ ਬਸ ਡਿੱਗ ਜਾਵੇ ਅਤੇ ਤੁਸੀਂ ਇੱਕ ਮੁਕਤ ਹਸਤੀ ਵਜੋਂ ਮੌਜੂਦ ਹੋਵੋ, ਇਸ ਲਈ ਬਹੁਤ ਹੀ ਹੁਨਰ ਦੀ ਲੋੜ ਹੁੰਦੀ ਹੈ। ਤੁਸੀਂ ਇਸੇ ਹੁਨਰ ਲਈ ਹੀ ਆਪਣੇ Guru ਕੋਲ ਆਉਂਦੇ ਹੋ। ਇਹ ਤੁਹਾਡਾ Karm ਹੈ ਜੋ ਮੈਨੂੰ ਸਹਿਣਾ ਪਵੇਗਾ। ਜੇ ਤੁਸੀਂ ਇਸ ਨੂੰ ਖੁਦ ਹੀ ਸਮਝ ਲਿਆ ਹੁੰਦਾ ਤਾਂ ਤੁਹਾਨੂੰ ਮੇਰੇ ਬਾਰੇ ਪਰੇਸ਼ਾਨ ਹੋਣ ਦੀ ਲੋੜ ਨਹੀਂ ਸੀ।